ਜੰਗਲ ਪੁਜਾਰੀ ਰੋਟੀ ਕਿਸ ਤਰ੍ਹਾਂ ਸਪੋਰਟ ਦੀ ਜਿਹੜੀ ਆ ਲੱਗੀ ਹੋਈ ਆ ਮਹੱਲੀ ਚੋਰ ਦਾ ਜਿਹੜਾ ਸ਼ੋਰ ਨੂੰ ਨਿਸ਼ਚਿਤ ਆ ਉਸ ਮੌਕੇ ਮੈਂ ਕਾਫੀਆਂ ਦੱਸਦੇ ਹਾਂ ਕਿ ਇਸ ਲੋਕਾ ਤੋਂ ਸਬਤ ਪ੍ਰਬੰਧ ਕੀਤੇ ਹਨ ਤੇ ਬੇਨੰਦਾਰ ਮਾਨ ਮਿਲਿਆ ਇਹ ਵੀ ਸਾਨੂੰ ਪੱਕ ਤੌਰ ਤੇ ਹੋਇਆ ਹੈ ਦੋਸਤੋ ਭਾਨਾ ਸਿੱਧੂ ਦੀ ਰਿਹਾਈ ਦੇ ਲਈ ਅੱਜ ਪ੍ਰਸ਼ਾਸਨ ਦੇ ਨਾਲ ਦੂਜੀ ਮੀਟਿੰਗ ਸੀ ਅਤੇ ਜਿਵੇਂ ਕਿ ਪਹਿਲਾਂ ਤੋਂ ਹੀ ਇਸ ਗੱਲ ਦਾ ਡਰ ਸੀ ਕਿ ਸ਼ਾਇਦ ਇਸ ਮੀਟਿੰਗ ਦੇ ਵਿੱਚ ਲੋਕਾਂ ਨੂੰ ਉਲਝਾਉਣ ਦੀ ਕੋਸ਼ਿਸ਼ ਕੀਤੀ ਜਾਵੇ ਲੋਕਾਂ ਨੂੰ ਠੰਡੇ ਵਸਤੇ ਦੇ ਵਿੱਚ ਪਾਉਣ ਦੀ ਕੋਸ਼ਿਸ਼ ਕੀਤੀ ਜਾਵੇ ਤਾਂ ਕਿ ਤੰਤਰਿਕ ਦਾ ਸੰਘਰਸ਼ ਨਾ ਹੋ ਸਕੇ ਇਸੇ ਦੀ ਹੀ ਗਵਾਹੀ ਭਰਦੀ ਹੈ ਕਿ ਇਸ ਮੀਟਿੰਗ ਦਾ ਕੀ ਫਿੱਟਾ ਨਿਕਲਿਆ ਆਓ ਤੁਹਾਨੂੰ ਲੈ ਚੱਲਦੇ ਹਾਂ ਇਸ ਮੌਕੇ ਕਿਸਾਨ ਜਥੇਬੰਦੀਆਂ ਦੇ ਆਗੂ ਅਤੇ ਲੱਖੇ ਸਦਾਨਾਂ ਵੱਲ ਜਿਨ੍ਹਾਂ ਨੇ ਕਿ ਮੀਟਿੰਗ ਤੋਂ ਬਾਅਦ ਦੱਸਿਆ ਕਿ ਅੱਜ ਦੀ ਮੀਟਿੰਗ ਦੇ ਵਿੱਚ ਕੀ ਹੋਇਆ ਦੋਸਤੋ ਤੁਹਾਡਾ ਇਸ ਮਸਲੇ ਤੇ ਕੀ ਕਹਿਣਾ ਹੈ ਜਰੂਰ ਪੂਰੀ ਵੀਡੀਓ ਦੇਖਣ ਤੋਂ ਬਾਅਦ ਆਪਣੇ ਵਿਚਾਰ ਸਾਂਝੇ ਕਰਿਓ ਆਪਾਂ ਗੱਲ ਕਰਦੇ ਹਾਂ ਆ ਗਿਆ ਆ ਗਿਆ ਹਾਂ ਅਗਲੇ ਲਿਖਦੇ ਹਾਂ ਕਿ ਹੁਣ ਉਹਨਾਂ ਨੇ ਕਿਹਾ ਤਾਂ ਦੱਸ ਹੁਣ ਕੋਈ ਨਹੀਂ ਰਿਹਾ ਲਾਓ ਲਾਓ ਹੀ ਲਾਓ ਕਰੋ ਚਲੋ ਚੁੱਪ ਬਈ ਚੁੱਪ ਚੁੱਪ ਬਈ ਹਾਂਜੀ ਬਈ ਬਈ ਫਿਰ ਮੜਾ ਜਾ ਬੱਸ ਤੀਜੀ ਵਾਰ ਮੀਟਿੰਗ ਲਈ ਸੱਦਾ ਦਿੱਤਾ ਗਿਆ ਸੀ ਸਤਿ ਸ੍ਰੀ ਅਕਾਲ ਉਹ ਕੀ ਕਹਿਣਾ ਚਾਹਣੇ ਹਾਂਜੀ ਬਈ ਫਿਰ ਜੀ ਖਾਲਸਾ ਭੈਤਰ ਤੇ ਅੱਜ ਲੰਮੀ ਚੌੜੀ ਗੱਲਬਾਤ ਹੋਣੀ ਹੈ ਘੱਟੋ ਘੱਟ 5-5:30 ਘੰਟੇ ਇੱਥੇ ਪ੍ਰਸ਼ਾਸਨ ਦੇ ਨਾਲ ਪਰਮਾਨੰਦ ਵਾਲੇ ਸਤਿ ਸ਼੍ਰੀ ਅਕਾਲ। ਬਾਈ ਹੱਤਮਗਰ ਕਰੀਏ। ਅਸੀਂ ਉਸੇ ਗੱਲ ਦੇ ਉੱਤੇ ਖੜੇ ਆ ਕਿ ਇਹ ਬਿਨਾਂ ਸ਼ਰਤ ਦੀ ਹੈ। ਇਹਦੀ ਧੂਤ ਦੇ ਪ੍ਰਸਾਦ ਜੇ ਸਾਰੀਆਂ ਗੱਲਾਂ ਵਾਕਾ ਸੀ। ਹੁਣ ਜਿਹੜਾ 3 ਤਰੀਕ ਦਾ ਪ੍ਰੋਗਰਾਮ ਹੋਇਆ ਮੁੱਖ ਮੰਤਰੀ ਦੇ ਘਰ ਦੇ ਉੱਤੇ ਜਿਹਾ ਉਹਨਾਂ ਦਾ ਤੇ ਉਹਨੂੰ ਤਿਆਰੀ ਪੂਰੀ ਕਰਨਾ ਲੰਗਰ ਪ੍ਰਸ਼ਾਦ ਦੇ ਚਾਹ ਪਾਣੀ ਲੀੜਾ ਕਪੜਾ ਲੈ ਕੇ ਆਪਣੇ ਸਾਧਨ ਲੈ ਕੇ ਪੱਕੇ ਤੌਰ ਤੇ ਇੱਥੇ ਪਹੁੰਚਣਾ ਤੇ ਵੱਡੀ ਗਿਣਤੀ ਦੇ ਵਿੱਚ ਜਿਵੇਂ ਤੁਸੀਂ 29 ਤਰੀਕ ਨੂੰ ਕੋਰਟ ਤੋਂ ਨਹੀਂ ਆਏ ਐ ਐਦੂ ਵੀ ਜਿਹੜੀ ਗਿਣਤੀ ਆ ਉਹ 10 ਗੁਣਾ ਜ਼ਿਆਦਾ ਹੋਣੀ ਚਾਹੀਦੀ ਜੇ ਆਪਾਂ ਚਾਹੁੰਦੇ ਆ ਵੀ ਆਪਾਂ ਉਹ ਤੇਸ਼ੱਦਦ ਨੂੰ ਰੋਕ ਸਕੀਏ ਉਹਦੇ ਜੋ ਜ਼ੁਲਮ ਢਾਏ ਜਾ ਰਹੇ ਨੇ ਜੋ ਮੁਕਾਦਮੇ ਹਵਾਲੇ ਕੀਤੇ ਜਾ ਰਹੇ ਨੇ ਉਹਨੂੰ ਰੋਕ ਸਕਦੇ ਹੰਦੂ ਨੂੰ ਮਹਾਲੀ ਅੱਧਾ ਲੱਗਿਆ ਵੀ ਮਹਾਲੀ ਰਾਹ ਦੇ ਵਿੱਚੋਂ ਝਿਲਪੀ ਮੱਕੇ ਵੀ ਜਦੋਂ ਤੁਹਾਡੀ ਗੱਲ ਹੋਈ ਹੈ ਪ੍ਰਸ਼ਾਸਨ ਨਾਲ ਕਿੱਥੇ ਗੱਲ ਖੜ ਗਈ ਆ ਕਿ ਤੇ ਕਿੱਥੇ ਗੱਲ ਰੁਕਣ ਤੋਂ ਦੇ ਤੀ ਇਹ ਗੱਲਬਾਤ ਬਸ ਇਹੀ ਚੱਲੀ ਗਈ ਹੈ ਵੀ ਤੁਸੀਂ ਜਮਾਨਤਾ ਖਿਲਾ ਲਓ ਜੀ ਅਸੀਂ ਕੋਈ ਮੁਕਾਦਮੇ ਹੋਰ ਨਹੀਂ ਦਰਜ ਕਰਦੇ ਜੀ ਅਸੀਂ ਉਹਨੂੰ ਜੇਲ੍ਹ ਭੇਜਦਾ ਜੀ ਅਸੀਂ ਰਮਾਨ ਤੋਂ ਨਹੀਂ ਰੱਖਾਂਗੇ ਜੀ ਉਹ ਜਿਵੇਂ ਦੇਖੋ ਪੈਂਤੜੇ ਹੁੰਦੇ ਨੇ ਇਹਨਾਂ ਨੇ ਇਹਨਾਂ ਨੇ ਉਹੀ ਰੱਖੇ ਨੇ ਤੇ ਇਹ ਦੇਖਦੇ ਹਾਂ ਵੀ ਆਪਾਂ ਕਿਵੇਂ ਇਹਨੂੰ ਲਮਕਾਉਣਾ ਹੈ ਤੁਸੀਂ ਇਹਨੂੰ ਅੱਗੇ ਪੋਸਟਪੋਨ ਕਰ ਦਿਓ ਜੀ ਸਮਾਂ ਦੇ ਦਿਓ ਜੀ ਸਮਾਂ ਸਾਡੇ ਕੋਲੇ ਕੋਈ ਨਹੀਂ ਹੈਗਾ ਸਮਾਂ ਪੰਜ ਤੋਂ ਅਸੀਂ ਤਿੰਨ ਦਾ ਕੀਤਾ ਹੈ ਕਿਉਂਕਿ ਉਹ ਉਹਦੇ ਭਰਾ ਤੇ ਵੀ ਪਰਚਾ ਦੁਬਾਰਾ ਦਿੱਤਾ ਇਹਨਾਂ ਨੇ ਤਾਂ 5 ਤੋਂ 3 ਤੇ ਕਰਨਾ ਪਿਆ ਤੇ ਵੱਡੀ ਮੰਗ ਸੀ ਕਿ ਲੋਕਾਂ ਦੀ ਵੀ ਵੀ ਤੁਸੀਂ ਇੰਨਾ ਭਾਈ ਬਹੁਤ ਟਾਈਮ ਪਹਿਲੇ ਤੁਸੀਂ 5 ਕਹਿ ਦਿੱਤੀ ਉਹਦੀ ਤਿਆਰ ਸੀ ਨੌਜਵਾਨ ਤਾਂ ਉਹਦੀ ਤਿਆਰ ਸੀ ਵੀ ਭਾਈ ਤੁਸੀਂ ਅੱਜ ਹੀ ਜਾਣਾ ਪਰ ਮੈਂ ਵਾਰ-ਵਾਰ ਤੁਹਾਨੂੰ ਬੇਨਤੀ ਕਰਦਾ ਵੀ ਕੋਈ ਗੱਲ ਨਹੀਂ ਜਿੱਥੇ ਭਾਨਾ ਅੰਦਰ ਬੈਠਾ ਹੈ ਇਹ ਮਸਲਾ ਇਕੱਲੇ ਭਾਨਨੇ ਦਾ ਨਹੀਂ ਹੈ ਇਹ ਮਸਲਾ ਜ਼ਬਰ ਦੇ ਖਾਹ ਜਿੱਥੇ ਜ਼ਬਰ ਪੰਜਾਬ 'ਚ ਹੋ ਰਿਹਾ ਮੁੰਡਿਆਂ ਦੇ ਨਕਾਉਟਰ ਵੀ ਹੋ ਰਹੇ ਨੇ ਘੁੱਟੇ ਮੁਕਾਬਲੇ ਵੀ ਕੀਤੇ ਜਾ ਰਹੇ ਨੇ ਗੈਸਟ੍ਰਿਕ ਦੇ ਕਿੰਨੇ ਚੇਕੇ ਕਿੰਨੇ ਚੇਕੇ ਇਹ ਇਹ ਜਾਬਰੇ ਜਰੂਰ ਫਾਦਣਾ ਜੇ ਆਪਾਂ ਇਥੇ ਚੁੱਪ ਰਹੇ ਸੁਪਾ ਪਰ ਕੋਈ ਗੱਲ ਨਹੀਂ ਆਪਾਂ ਸਿਰਾਂ ਦੀਆਂ ਡਾਂਗਾਂ ਖਾ ਲਾਂਗੇ ਕੋਈ ਗੱਲ ਨਹੀਂ ਚੱਕ ਕੇ ਜੇਲ੍ਹ ਸਿਰ ਦਾ ਜੇਲ੍ਹ ਸਿਰ ਦੇ ਪਰ ਆਪਾਂ ਸ਼ਾਂਤਮਈ ਤਰੀਕੇ ਨਾਲ ਇਹ ਜਾਬ ਤੇ ਚਾਉਣਾ ਇਹ ਨਾ ਹੋਵੇ ਇਥੇ ਪੂਰੀ ਕੋਸ਼ਿਸ਼ ਕਰਨੀ ਹੈ ਕਿ ਕਿਸੇ ਵੀ ਤਰੀਕੇ ਨਾਲ ਇਹਨਾਂ ਨੂੰ ਭੜਕਾ ਕੇ ਖਸਾ ਕੇ ਕੋਈ ਨਾ ਵੀ ਮਾਹੌਲ ਆਪਣੇ ਬੰਦੇ ਬਾੜ ਕੀ ਗੜਬੜ ਕਰਾ ਸਕਦੇ ਆ ਪਰ ਆਪਾਂ ਸ਼ਾਂਤਮਈ ਤਰੀਕੇ ਨਾਲ ਸਿੱਧੇ ਨਾਲ ਤਰੀਕ ਨੂੰ ਇਹ ਕੋਈ ਕੰਟ੍ਰੈਕਟ ਦੇ ਕਾਰਨ ਧੂਰੀ ਦਾ ਵੀ ਜਿਹੜਾ ਸਰਕਾਰ ਤੋਂ ਚਲਦਾ ਹੈ ਹੈ ਜੀ ਧੂਰੀ ਵੀ ਅੱਜ ਤੱਕ ਕੋਈ ਸੰਗਰਸ਼ ਨਹੀਂ ਕੀਤਾ ਆਪਣੇ ਐਮਪੀ ਨੇ ਸਮੂਰਤ ਮਾਨ ਸਾਹਿਬ ਨੂੰ ਨਾ ਰੱਖਿਆ ਇਹਨਾਂ ਨੇ ਪਰਚੇ ਜਿਵੇਂ 11 ਵਜੇ ਦੀ ਮੀਟਿੰਗ ਰੱਖਣ ਤੋਂ ਬਾਅਦ ਵੀ ਮਤਲਬ ਉਹ ਸਹਕਾਰੀਆਂ ਦੇ ਕਿ ਹੈ ਜੀ ਪਰਚੇ ਰੱਦ ਕਰਨ ਤੋਂ ਇਨਕਾਰ ਕਰਦੇ ਨੇ ਜਿਵੇਂ ਲਮਕਾ ਰਹੇ ਨੇ ਜਿਵੇਂ ਲਮਕਾਉਂਦੇ ਹੁੰਦੇ ਨਾ ਇੱਕ ਵਾਰੀ ਇਹਨਾਂ ਨੂੰ ਲੰਮਾ ਪਾ ਦੋ ਟਾਈਮ ਦੇ ਦਿਓ ਜੀ ਇਹਨਾਂ ਸੌਖਾ ਦਾ ਕਢਾਈ ਨਹੀਂ ਸਕਦੇ ਜੇ 302 ਦੇ ਮੁਕਾਦਮੇ ਦੇ ਵਿੱਚ ਮੌਕੇ ਦੇ ਉੱਤੇ ਇੱਕ ਅਸਰਮਗਰ ਕਰ ਸਕਦਾ ਹੈ ਕਿੰਨੇ ਵਾਰੀ ਪਹਿਲਾਂ ਜੀਰੇ ਵੀ ਹੋਇਆ ਤਹਾਨੂੰ 307 ਦੇ ਮਕਾਦਮੇ ਨਾਲ ਦੀ ਨਾਲ ਬੰਦੇ ਛੱਡੇ ਗਏ ਇਸ ਤਰ੍ਹਾਂ ਲੰਗੋਵਾਲ ਹੋਇਆ 307 ਦੇ ਮਕਾਦਮੇ ਬੰਦੇ ਨਾਲ ਦੀ ਨਾਲ ਛੱਡੇ ਗਏ ਜੇ ਕਿ ਉਹ ਜਿਹੜਾ ਪੱਤੀ ਝੁੱਠੇ ਨੇ ਥੋੜੀ ਜਿਹੀ ਜ਼ਮਾਨਤ ਹੀ ਲੈ ਲਈ ਮੰਨ ਲਓ ਕਿਸੇ ਚੇਹੇ ਨਹੀਂ ਖੋਣ ਵਾਲੇ 579 ਬੀਤ ਅਜੇ ਤਾਂ ਸਾਫਤ ਹੋ ਗਏ ਅਦਾਲਤ ਤਾਂ ਮੰਨ ਲਿਆ ਵੀ ਹਾਂ ਇਹ ਚੋਰ ਆ ਤਾਂ ਜ਼ਮਾਨਤ ਲੈ ਰਹੇ ਆ ਨਾ ਇਹ ਲੱਗਦਾ ਨਹੀਂ ਜਿਵੇਂ 11 ਮਤਲਬ 11 ਵਜੇ ਦੀ ਮੀਟਿੰਗ ਰੱਖਤੀ ਹੈ ਇੱਥੇ ਦੂਜੇ ਪਾਸੇ ਉਹਨੂੰ ਮਤਲਬ ਕਿ ਅਦਾਲਤ ਚ ਪੇਸ਼ ਕੀਤਾ ਜਾ ਰਿਹਾ ਹੈ ਤੂੰ ਇਹ ਚੱਲਾ ਹੁੰਦੀ ਹੈ ਇਹਨਾਂ ਨੇ ਸਾਰੇ ਕੋਲ ਨੂੰ ਕਿਵੇਂ ਡੀਲ ਕਰਨਾ ਹੈ ਕਿਵੇਂ ਇਹਨਾਂ ਨੇ ਕਾਰਪੀਡੂ ਕਰ ਲੈ ਸਾਰੇ ਇਹਨਾਂ ਨੇ 35 ਹਉ ਦੇ ਰੇ ਵੀ ਹੌਲੀ ਹੌਲੀ ਲੋਕਾਂ ਨੂੰ ਖੰਡਿਆ ਦੇ ਠੰਡੇ ਪਾ ਦੋ ਉਸ ਦਿਨ ਵੀ 29 ਨੂੰ ਵੀ ਹੋਇਆ ਨਾ ਬਹੁਤੇ ਨੌਜਵਾਨਾਂ ਨੂੰ ਅਸੀਂ ਤੋਂ ਨੇ ਫੋਨ ਕੀਤਾ ਵੀ ਉੱਥੇ ਜਾਣਾ ਨਹੀਂ ਡਰ ਆ ਗਿਆ ਉੱਥੇ ਆਏ ਹੋ ਜੂ ਉੱਥੇ ਆਏ ਹੋ ਜੂ ਪਰ ਬੇਖੌਫ ਹੋ ਕੇ ਦੇ ਧੜਕੋ ਕੇ ਨੌਜਵਾਨ ਆਏ ਅਸੀਂ ਪੰਜਾਬ ਦੇ ਮੁੱਖ ਮੰਤਰੀ ਨੂੰ ਅਪੀਲ ਕਰਦੇ ਆ ਕਿ ਇਹ ਕੰਮ ਨਾ ਕਰ ਤੈਨੂੰ ਇੰਨਾ ਤੂੰ ਪੰਜਾਬ ਦੀ ਜਵਾਨੀ ਦਾ ਉਹੀ ਜਵਾਨੀ ਇਹਨਾਂ ਤੋਂ ਇਹ ਚਾਮਾਂ ਨਾਲ ਇੱਥੇ ਬਿਠਾਇਆ ਜਿਹੜਾ ਜੁਹਦੇ ਤੂੰ ਫੋਨ ਬੀਨ ਤੇ ਤਾਰੂ ਹੋਇਆ ਖੜਾ ਉਹਨਾਂ ਦੀ ਆਵਾਜ਼ ਦੱਬਣ ਦੀ ਕੋਸ਼ਿਸ਼ ਕਰ ਰਿਹਾ ਵੀ ਮਸ਼ਹੂਰ ਚੱਕ ਕੇ ਝੂਠੇ ਮੁਕੱਦਮੇ ਜੇਲਾ ਨਹੀਂ ਸੱਟ ਰਿਹਾ ਤੇ ਤਸ਼ੱਦਦ ਵੀ ਕਰਾ ਰਿਹਾ ਅੱਛਾ ਜਿਹੜਾ ਤੈਨੂੰ ਤੁਹਾਡਾ ਪ੍ਰੋਗਰਾਮ ਆ ਉਹਦੇ ਚ ਕਿੰਨੀਆਂ ਜਥੇਬੰਦੀਆਂ ਜਿਹੜੀਆਂ ਅੱਜ ਸਾਰੇ ਬੈਠੇ ਨੇ ਸਾਰੇ ਇੱਕ ਸਰੀਰਪੂਰ ਦੀ ਬੈਠੇ ਨੇ ਇਧਰ ਕਾਕਾ ਜੀ ਬੈਠੇ ਨੇ ਸੀਰਾ ਜੀ ਬੈਠੇ ਨੇ ਤੁੰਦੂ ਜੀ ਬੈਠੇ ਨੇ ਅੱਗੇ ਸਾਰੇ ਖੜੇ ਨੇ ਜਿੰਨੇ ਜਥੇਬੰਦਗਾਲੇ ਸਾਰੇ ਅੱਜ ਇਹਦੇ ਬਾਰੇ ਚਾਹਣਾ ਤੁਹਾਨੂੰ ਆਪਣੇ ਪਾਸ ਦੇਣਗੇ ਪ੍ਰਧਾਨ ਜੀ ਬੈਠੇ ਨੇ ਪਾਸੇ ਵੀ ਜਿਹੜੀਆਂ ਕਿੜੀਆਂ ਕਿੜੀਆਂ ਜਥੇਬੰਦੀਆਂ ਕਿਹੜੇ ਕਿਹੜੇ ਫਰੰਟ ਵਿੱਚ ਇਕੱਠੇ ਉੱਥੇ ਤੁਹਾਡਾ ਇੱਕ ਦਿਨ ਦਾ ਪ੍ਰੋਗਰਾਮ ਰੋਊ ਜਾਂ ਪੱਕਾ ਮੋਰਚਾ ਲੱਗੂ ਇਹ ਅਸੀਂ ਮੌਕੇ ਤੇ ਤੈਅ ਕਰਨਾ ਹੈ ਕਿ ਉੱਥੋਂ ਕਿੱਧਰ ਨੂੰ ਵਧਣਾ ਫਿਲਹਾਲ ਇੱਕ ਦਿਨ ਹਾਂ ਨਹੀਂ ਇੱਕ ਦਿਨ ਦਾ ਨਹੀਂ ਉੱਥੇ ਮੌਕੇ ਦੇ ਉੱਤੇ ਰਣਨੀਤੀ ਬਣਾ ਕੇ ਨਾਲ ਦੀ ਨਾਲ ਮੀਟਿੰਗ ਕਰਕੇ ਵੀ ਅੱਗੇ ਥੋ ਲੰਮਾ ਨਹੀਂ ਲੈ ਜਾਂਦੇ ਅਸੀਂ ਉੱਥੇ ਨਾਲ ਦੀ ਨਾਲ ਮੌਕੇ ਦੇ ਉੱਤੇ ਅਸੀਂ ਕੋਈ ਫੈਲਾ ਲੈਣਾ ਹੈ ਜਿਆ ਕਿੱਧਰ ਨੂੰ ਜਾਣ ਉਹ ਨਾ ਜੇ ਤਾਂ ਕਹਿੰਦੇ ਭਈਆ ਦੀਆਂ ਤਿਆਰੀਆਂ ਤੂਰੀਆਂ ਲੰਗਰ ਪ੍ਰਸ਼ਾਦੇ ਸਾਰੇ ਨਾਲ ਹਾਂਜੀ ਹਾਂਜੀ ਪ੍ਰਧਾਨ ਸਾਹਿਬ ਹੁਣ ਦੂਵਾ ਲੈ ਆਪਾਂ ਨਾਲ ਉਧਰ ਕਰਕੇ ਲੈ ਆਪਾਂ ਲੈ ਆਓ ਮਾੜੀ ਸਾਰੀ ਲਾ ਦੇ ਮੈਂ ਕਾਕਾ ਸਿੰਘ ਕੋਲ ਆ ਵੀ ਲਾ ਲਓ ਜੀ ਹੋ ਜਾ ਥੋੜੇ ਪਿੱਛੇ ਆ ਲੈਓ ਲੈ ਆਪਾਂ ਕਰਾ ਬਹੁਤ ਛੱਡ ਦੋ ਬਈ ਛੱਡ ਛੱਡ ਦੋ ਲੈ ਜੋਗੀ ਮੈਨੂੰ ਪੜਾਈ ਜੀ ਆ ਲੈਓ ਬਈ ਆ ਮਾੜਾ ਜੀ ਕਾਫੀ ਤੇਰੇ ਜੇ ਇਹ ਫਿਰ ਬਾਹਰ ਥੱਲੇ ਰੱਖੀ ਪੁੱਤ ਜੋਗੀ ਬੈ ਜਾ ਬੈ ਜੀ ਉੱਚੇ ਕਰਕੇ ਇੱਥੇ ਜੁਕੇਸ਼ ਮਾਰੀ ਨੀਵੀਂ ਰੱਖਿਆ ਕਰ ਥੱਲੇ ਬੈ ਜਾ ਹਾਂਜੀ ਥੋੜਾ ਉੱਚੀ ਰੱਖਾਂ ਹਾਂ ਹੁਣ ਰੱਖ ਲਾ ਹੋਰ ਉੱਚੀ ਸਟਾਰਟ ਕਰ ਮੜਾ ਇੱਕ ਮਿੰਟ ਕਿਸ طرفੋਂ ਮੈਂ ਤਾਂ ਸਹੀ ਕਰ ਮੜਾ ਠੀਕ ਹੈ ਹਾਂ ਹਾਂਜੀ ਕੀ ਕਹਿਣਾ ਚਾਹਣਾ ਪਤਾ ਜੀ ਜਿਹੜੀ ਅੱਜ ਮੀਟਿੰਗ ਦੇ ਵਿੱਚ ਸੀ ਧਾਰ ਹੱਥ ਆ ਰਹੇ ਬਈ ਮੈਂ ਕਾਕਾ ਸਿੰਘ ਕੋਟਾ ਸੂਬਾ ਜੱਜ ਸਖਤਰ ਭਾਰਤੀ ਸੰਗਠਨ ਥੋੜਾ ਉੱਚੀ ਬੋਲੋ ਜੀ ਮੈਂ ਇਕੱਲਾ ਜੱਸੇਵੰਦ ਕੋਲ ਨਹੀਂ ਕਿ ਜੇ ਤੁਸੀਂ ਸਵਾਲ ਕੀਤਾ ਕਿ ਇਹਦੇ ਵਿੱਚ ਕਿੰਨਿਆ ਜਸੂਨ ਕੋਲ ਹੈ ਮੈਨੂੰ ਇਹ ਲੱਗਦਾ ਹੈ ਕਿ ਜ਼ਬਰ ਦੇ ਬਰੂਦੀ ਸਾਰਿਆਂ ਹੀ ਪੰਜਾਬ ਦੇ ਵਿੱਚ ਜਿਹੜੇ ਲੜਵਾਲੇ ਲੋਕ ਨੇ ਉਹ ਸਾਰੇ ਇਕੱਠੇ ਜੇ ਕੋਈ 1 2 4 ਰਹਿ ਵੀ ਗਏ ਤਾਂ ਉਹਨਾਂ ਨੂੰ ਪੇਲ ਦੇ ਅਸੀਂ ਜ਼ਬਰ ਦੇ ਖਿਲਾਫ ਇਕੱਠੇ ਹੋਏ ਆ ਲੱਖ ਮਤਭੇਦ ਨੇ ਸਾਡੇ ਪਰ ਜਦੋਂ ਮੂਰੇ ਦੁਸ਼ਮਣ ਖੜਾ ਹੋਵੇ ਉਦੋਂ ਅਸੀਂ ਸਾਡੇ ਜਿਹੜੇ ਸਿਧਾਨ ਦਿੱਲੀ ਵਾਲੇ ਮੂਰਤੇ ਵੇਲੇ ਸੀ ਵੀ ਜਦੋਂ ਅਸੀਂ ਬੱਤੀ ਖੰਦਸ ਦੇ ਬੰਨਿਆ ਕੱਟੀਆਂ ਉਦੋਂ ਵੀ ਸੀਗਾ ਪਰ ਅਸੀਂ ਲੋਕਾਂ ਨੂੰ ਜਿੱਤ ਕੇ ਦਿਖਾਇਆ ਇੱਕ ਅੱਗੇ ਦਿਖਾਇਆ ਇਸ ਦੇ ਵਿੱਚ ਮੈਨੂੰ ਲੱਗਦਾ ਸਾਡੇ ਤਿੰਨੇ ਵਿਚਾਰੇ ਫੋਰਮਾਂ ਦੀ ਸਹਿਮਤੀ ਹੈ ਕਿ ਜਿੰਨਾ ਚਿਰ ਭਾਨਾ ਸਿੱਧੂ ਬਾਹਰ ਨਹੀਂ ਆਉਂਦਾ ਸਾਡਾ ਜਿਹੜਾ ਸੰਘਰਸ਼ਾ ਜਿੱਤਦਾ ਖੀਤਦਾ ਹੋਇਆ ਪ੍ਰੋਗਰਾਮ ਹਰ ਹਾਲ 100% ਉਵੇਂ ਜੇ ਕਰੂਗਾ ਪਿੰਡ ਕੋਟ ਦੋਨਾਂ ਦੇ ਨਾਲੋਂ ਜਾਦੇ ਇਕੱਠੂ ਜਾਦੇ ਸਖਤ ਇਹ ਸਰਕਾਰ ਨੇ ਦੇਖਣਾ ਹੈ ਕਿ ਉਹ ਪ੍ਰੋਗਰਾਮ ਸਾਡਾ ਕਰਨ ਦੇਣਾ ਜੇ ਆਣਾ ਸਿੱਧੂ ਨੂੰ ਰਿਹਾ ਕਰ ਦਿੰਦੇ ਨੇ ਤਾਂ ਫਿਰ ਸਾਡੇ ਉਸ ਪ੍ਰੋਗਰਾਮ ਤੇ ਵਿਚਾਰਿਆ ਜਾ ਸਕਦਾ ਅੱਜ ਸਾਡੀ ਜਿਹੜੀ ਲੋਕਾਂ ਨੂੰ ਪੰਜਾਬ ਦੇ ਕਿਸਾਨਾਂ ਨੂੰ ਮਜ਼ਦੂਰਾਂ ਨੂੰ ਨੌਜਵਾਨਾਂ ਨੂੰ ਇਹੀ ਪੀਲਾ ਹੈ ਜਿਹੜੀ ਤੁਸੀਂ ਸਵਾਲ ਕੀਤਾ ਸੀ ਗੱਲਬਾਤ ਪ੍ਰਸ਼ਾਸਨ ਨੇ ਹਮੇਸ਼ਾ ਹੀ ਗੱਲ ਸਮਝਾ ਕੇ ਤੁੰਕਾ ਕੇ ਟਾਈਮ ਲਾਉਣਾ ਹੁੰਦਾ ਇਸ ਟਾਈਮ ਦੇ ਵਿੱਚ ਮੈਨੂੰ ਇਹ ਲੱਗਦਾ ਕਿ ਜਿਹੜਾ ਆਪਾਣਾ ਸਿੱਧੂ ਰਿਮਾਂਡ ਤੇ ਸੀ ਜਿਹੜੇ ਇਹਨਾਂ ਨੇ 2 ਘੰਟੇ ਉੱਧਰ ਨਚਾ ਕੇ ਪੱਤਰ ਤੇ ਲਾਏ ਨੇ ਸਾਨੂੰ ਇਧਰ ਲਜਾਇਆ ਵੀ 10 ਮਿੰਟ ਦਿਓ 10 ਮਿੰਟ ਦਿਓ ਇਸ ਕਰਕੇ ਅਸੀਂ ਆਸ ਕਰਦੇ ਹਾਂ ਕਿ ਜਿਹੜਾ ਕੋਰਟ ਦੁਨੇ ਦਾ ਕੱਟ ਹੈ ਉਹਦਾ ਅਸਰ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਪੰਜਾਬ ਦੇ ਹਾਲਾਤ ਨੇ ਇਹ ਮੁੱਖ ਮੰਤਰੀ ਦੀ ਜ਼ਿੰਮੇਵਾਰੀ ਬਣਦੀ ਹੈ ਅਸੀਂ ਆਵਾਜ਼ ਠਾਈ ਹੈ ਮੈਨੂੰ ਲੱਗਦਾ 100% ਅਸੀਂ ਲੋਕਾਂ ਦੇ ਹੱਕ ਤੇ ਸੱਚ ਤੇ ਭਾਨਾ ਸਿੱਧੂ ਨੂੰ ਬਿਨਾਂ ਜਵੰਤ ਰਿਹਾ ਕਰਾ ਕੇ ਲਿਆਵਾਂਗੇ ਇਹ ਦਾ ਅਸੀਂ ਲੋਕਾਂ ਨਾਲ ਵਾਦਾ ਕੀਤਾ ਮੇਰੇ ਨਾਲ ਸੰਜੀਤ ਸਿੰਘ ਜੀ ਇਧਰ ਨੋ ਵੀਰੇ ਤੁਹਾਡੇ ਨਾਲ ਹੱਥ ਪਿੱਛੇ ਰੱਖੋ ਉਹ ਸੁਰਾਤ ਦੇ ਵਿੱਚ ਆ ਗਿਆ ਚੈਨਲਾਂ ਦੇ ਵਿੱਚ ਤੁਹਾਡਾ ਹੱਥ ਹੀ ਦਿੱਤਾ ਇਹ ਤਾਂ ਪਿੱਛੂ ਬਾਤ ਹਾਂ ਨਹੀਂ ਨਹੀਂ ਜਿਹੜਾ ਸੀ ਜਰ ਤਾਂ ਹੀ ਆਖਿਆ ਤੈਨੂੰ ਸਾਡਾ ਭਾਈ ਹਾਂ ਆਪਾਂ ਖੁਦ ਬਤੂ ਮੈਂ 1 ਮਿੰਟ ਜੀ 1 ਮਿੰਟ 1 ਮਿੰਟ ਇੱਧਰ ਨਾ ਮਾੜਾ ਸਾਰੇ ਪਾਸੇ ਦੇਖ ਲੈ ਹਾਂਜੀ ਚਲੋ ਕੀ ਨਾਮ ਇੱਕ ਬੋਲ ਕੱਟ ਕੇ ਅੱਗੇ ਆ ਰਿਹਾ ਹੈ ਚੇਅਰਮੈਨ ਬੀਕੇ ਜੀ ਕ੍ਰਾਂਤੀਕਾਰੀ ਪੰਜਾਬ ਜਿਹੜੀ ਅੱਜ 4-5 ਘੰਟੇ ਉਹਨਾਂ ਨਾਲ ਗੱਲਬਾਤ ਹੋਈ ਹੈ ਉਹਦੇ ਵਿੱਚ ਜਿਹੜੇ ਨੇ ਤੇ ਸੀਨੀਅਰ ਅਧਿਕਾਰੀ ਹੈ ਪੁਲਿਸ ਅਧਿਕਾਰੀ ਏਡੀਜੀਪੀ ਹੈ ਜਸਕਰਨ ਸਿੰਘ ਉਹਨਾਂ ਨੇ ਖੁਦ ਇਹ ਗੱਲ ਮੰਨੀ ਆਏ ਕਿ ਜਿਹੜਾ ਇਹ ਟਰੈਵਲਿੰਗ ਏਜੰਟਾ ਦਾ ਜਿਹੜਾ ਧੰਦਾ ਠੱਗੀ ਦਾ ਕੱਲੇ ਜਲੰਧਰ ਜ਼ਿਲ੍ਹੇ ਦੇ ਵਿੱਚ 3500 ਇਹੋ ਜਿਹੇ ਟਰੈਵਲਿੰਗ ਏਜੰਟ ਇਹਨ ਦਾ ਭਾਵੇਂ ਵਰਤਾਰਾ ਵੱਡਾ ਹੈਗਾ ਲੋਬੀ ਦਾ ਇਹ ਜਿਹੜੀ ट्रैवलिंग ਏਜੰਟਾਂ ਦੀ ਹੈਗੀ ਤੇ ਸਰਕਾਰ ਤੇ ਇਹਨਾਂ ਦਾ ਸਰਕਾਰੇ ਦੇ ਨਾਲ ਤੇ ਜੋਰ ਹੈ ਤੇ ਉਹਦੇ ਚ ਜਿਹੜਾ ਵੀ ट्रैवलिंग ਏਜੰਟਾਂ ਦੇ ਖਿਲਾਫ ਬੋਲਦਾ ਉਹਨੂੰ ਇਹ ਚੁੱਪ ਕਰਾਉਣਾ ਇਹਨਾਂ ਦਾ ਇੱਕ ਕੰਮ ਹੈ ਸੋ ਉਸੇ ਹੀ ਸ਼ਿਕਾਰ ਹੋਇਆ ਉਸੇ ਗੱਲ ਬਈ ਭਾਨਾ ਸਿੱਧੂ ਅਸੀਂ ਜਿਹੜਾ ਇਹ ਕੀਤਾ ਵੀ ਭਾਨਾ ਸਿੱਧੂ ਤੇ ਜਿਹੜਾ ਹੈਗਾ ਪਰਚੇ ਵੀ ਝੂਠੇ ਆ ਵੱਡੀ ਗੱਲ ਜਿਹੜੇ ਉਹ ਤੇ ਗੈਰ ਮਨੁੱਖੀ 3 ਡਿਗਰੀ ਜੀ ਨੂੰ ਤਾਰਚਰ ਕਹਿੰਦੇ ਆ ਤੀਜੇ ਦਰਜੇ ਦੇ ਜਿਹੜਾ ਕਹਿੰਦੇ ਆ ਵੀ ਸਵਧਾਨਕ ਤੌਰ ਤੇ ਗਲਤ ਉਹਦੇ ਤੇ 3rd ਡਿਗਰੀ ਟਾਰਚਰ ਹੋਇਆ। ਤੁਸੀਂ ਕਰਕੇ 3rd ਡਿਗਰੀ ਸਾਡੀ ਮੰਗਿਆ ਵੀ ਉਹਨਾਂ ਨੂੰ ਜਿਹੜਾ ਅਸੀਂ ਇਹ ਵੀ ਛੜਤੀ ਇੱਕ ਵਾਰੀ। ਉਹ ਤਾਂ ਬੜਦਾ ਪਏ ਹੁੰਦਾ ਵੀ ਕਾਨੂੰਨ ਮੁਤਾਬਕ ਜਿਨ੍ਹਾਂ ਨੇ 3rd ਡਿਗਰੀ ਟਾਰਚਰ ਕੀਤਾ ਉਹ ਅਧਿਕਾਰੀਆਂ ਤੇ ਵੀ ਕਾਰਵਾਈ ਹੋਵੇ। ਉਹਨਾਂ ਦੇ ਪੜਤਾਲ ਹੋਵੇ। ਪਰ ਅਸੀਂ ਇਹ ਨਵੇਦਨ ਵੀ ਖਾਤਰ ਇਹ ਗੱਲ ਛੜਤੀ ਸੀ। ਪਰ ਬਿਨਾਂ ਸ਼ਰਤ ਰਿਹਾਈ ਤੇ ਉਹਦੀ ਜਿਹੜੀ ਪਰਚੇ ਸਾਰੇ ਖਰਚ ਇਹ ਜਿਹੜੀ ਇੱਕ ਕੱਲਾ ਜਥੇਬੰਦਿਆਂ ਨੂੰ ਲੱਗੇ ਹੈ ਹਜ਼ਾਰਾਂ ਲੋਕਾਂ ਦੀ ਮੰਗੇ ਉਹਦੇ ਜਿਹੜਾ ਕੱਟ ਹੋਇਆ ਉਸ ਮੰਗੇ ਦੇ ਆਧਾਰ ਤੇ ਤਿੰਨ ਤਰੀਕ ਦਾ ਪ੍ਰੋਗਰਾਮ ਦਿੰਦਾ ਹੈ ਦੂਜੀ ਗੱਲ ਜਿੰਨੇ ਵੀ ਜੱਥੇਬੰਦਗੇ ਵਾਲੇ ਹੈਗੇ ਨੇ ਜਾਂ ਕੋਈ ਆਗੂ ਹੈਗਾ ਜਿਹੜਾ ਕਿਸੇ ਦਾ ਕੋਈ ਸਮਾਜ ਸੁਧਾਰਕ ਆਗੂ ਹੈ ਕੋਈ ਸੋਸ਼ਲ ਵਰਕਰ ਹੈ ਕੋਈ ਐਕਟੀਵਿਸਟ ਹੈ ਕਿਸੇ ਦਾ ਵੀ ਨਹੀਂ ਹੁੰਦਾ ਕਿਸੇ ਨਾਲ ਜਾਤੀ ਝਗੜਾ ਕਿਸੇ ਦਾ ਸਰਕਾਰ ਦੀਆਂ ਜੋ ਵਧੇਕੀਆਂ ਨੇ ਜਾਂ ਕੋਈ ਜਿਹੜੀਆਂ ਇਹੋ ਜਿਹੀਆਂ ਕੋਈ ਲੋਭੀਆਂ ਨੇ ਉਹਨਾਂ ਦੀਆਂ ਵਧੇਕੀਆਂ ਨੇ ਸਰਕਾਰ ਦੀਆਂ ਨੀਤੀਆਂ ਨੇ ਜਿਹੜੀਆਂ ਲੋਕਾਂ ਨੂੰ ਨੰਗਾ ਲੋਕਾਂ ਨੂੰ ਲੁੱਟਣ ਵਾਲੀਆਂ ਉਹਨੂੰ ਨੰਗਾ ਕਰਨ ਦਾ ਅਸੀਂ ਕੰਮ ਕਰਦੇ ਹਾਂ ਜਾਤੀ ਲੜਾਈ ਨਾ ਸਾਡੇ ਕਿਸੇ ਨਾਲ ਹੈਗੀ ਆ ਨਾ ਅਸੀਂ ਕਿਸੇ ਤੇ ਜਾਤੀ ਅਟੈਕ ਕਰਦੇ ਆ ਨਾ ਕਿਸੇ ਕਰਨ ਨੂੰ ਕਿਸੇ ਤੇ ਕਹਿਣੇ ਆ ਸੋ ਇਸ ਕਰਕੇ ਜਿਹੜਾ ਇਹਨਾਂ ਨੇ ਵਿਸ਼ਵਾਸ ਦਿਵਾਇਆ ਚ ਵੀ ਅਸੀਂ ਛੇਤੀ ਉਹਨਾਂ ਨੂੰ ਰਿਲੀਜ਼ ਕਰ ਦਿਆਂਗੇ ਪਰ ਜੇ ਇਹਨਾਂ ਨੇ ਛੇਤੀ ਰਿਲੀਜ਼ ਕਰਤਾ ਸਾਡਾ ਤਿੰਨ ਤਰੀਕਾ ਦਾ ਪ੍ਰੋਗਰਾਮ ਸਟੈਂਡ ਹੈ ਜੇ ਇਹਨਾਂ ਨੇ ਤਿੰਨ ਤੋਂ ਪਹਿਲਾਂ ਛੇਤੀ ਦਾ ਅਰਥ ਇਹਨਾਂ ਦਾ ਤਿੰਨ ਤੋਂ ਪਹਿਲਾਂ ਹੋਇਆ ਫਿਰ ਅਸੀਂ ਉਹਨੂੰ ਜਿਹੜਾ ਪ੍ਰੋਗਰਾਮ ਉਹ ਵਿਚਾਰ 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 ਕਰ ਸਕਦੇ ਆ ਵੀ ਉਹ ਪ੍ਰੋਗਰਾਮ ਨੂੰ ਕੰਟੀਨਿਊ ਕਰਨਾ ਕਿ ਨਹੀਂ ਪਰ ਜੇ ਇਹ ਇਹਨਾਂ ਦਾ ਜਿਹੜਾ ਮੋੜ ਵਿਸ਼ਵਾਸ ਹੈ ਸਿਰਫ ਵਿਸ਼ਵਾਸੀ ਹੋਇਆ ਪ੍ਰੋਗਰਾਮ ਨੂੰ ਕੈਸਲ ਕਰਨ ਦੇ ਖਾਤਰ ਹੋਇਆ ਉਹਨੂੰ ਰਿਲੀਜ਼ ਕਰਨ ਦੇ ਖਾਤਰ ਇਹਨਾਂ ਨੇ ਦੋਰਨਾਂ ਚ ਕੋਈ ਕਾਰਵਾਈ ਨਹੀਂ ਕੀਤੀ ਫਿਰ ਸਾਡਾ ਸਟੈਂਡ ਕਰੂ ਕੋਈ ਦੁਬਾਰਾ ਮੀਟਿੰਗ ਦਾ ਸੱਦਾ ਤਾਂ ਨਹੀਂ ਕਿਹਾ ਇਹਨਾਂ ਨੇ ਦੁਬਾਰੇ ਮੀਟਿੰਗ ਹੋ ਸਕਦੀ ਹੈ ਤੁਹਾਡੇ ਨਾਲ ਨਹੀਂ ਨਹੀਂ ਜੀ ਦੁਬਾਰੇ ਮੀਟਿੰਗ ਦਾ ਕੋਈ ਸੱਦਾ ਉਹਨਾਂ ਨੇ ਕਿਹਾ ਤੇ ਇਹ ਅਸੀਂ ਹੈਗਾ ਵੀ ਉਹ ਪ੍ਰੋਗਰਾਮ ਹੈ ਜਿਹੜਾ ਤਿੰਨ ਤਰੀਕ ਵਾਲਾ ਉੱਥੇ ਅਸੀਂ ਬੈਠਾਂਗੇ ਤਿਆਰਿਆ ਕਰਕੇ ਉਵੇਂ ਜਿਵੇਂ ਤਿੰਨੋਂ ਕਿਨ ਨੂੰ ਸੱਦਾ ਦਿੱਤਾ ਤਿੰਨ ਤਰੀਕ ਨੂੰ 3 ਤਰੀਕ ਨੂੰ ਅਸੀਂ ਜਿਹੜੀ ਪੰਜਾਬ ਨੂੰ ਸੱਦਾ ਦਿੱਤਾ। ਪੰਜਾਬ ਦੇ ਜਿੰਨੇ ਇਨਸਾਫ ਪਸੰਦ ਲੋਕ ਐ, ਇਨਸਾਫ ਪਸੰਦ ਜਥੇਬੰਦਗੀਆਂ ਨੇ ਲੋਕਾਂ ਦੇ ਹੱਕਾਂ ਦੇ ਖਾਤਰ ਨਾੜ ਡਾਲ ਗਏ। ਭਾਵੇਂ ਕੋਈ ਵਿਅਕਤੀ ਐ, ਭਾਵੇਂ ਕੋਈ ਪਾਰਟੀ ਐ, ਭਾਵੇਂ ਜਥੇਬੰਦੀ। ਪੱਕਾ ਦਰਨਾ ਹੋ ਗਈ। ਸਾਡਾ ਉੱਥੇ ਹੋਊਗਾ ਪੱਕਾ। ਪਰ ਪੱਕੇ ਦਾ ਮਤਲਬ ਐ ਨਹੀਂ ਹੁੰਦਾ ਵੀ ਉੱਥੇ ਬੈਠੇ ਰਹਿਣਾ। 3 ਤਰੀਕ ਨੂੰ ਅਸੀਂ ਬੈਠਾਂਗੇ, ਉਦੋਂ ਤੱਕ ਇਹਨਾਂ ਨੇ ਕੀ ਐਟੀਟਿਊਡ ਆਉਂਦਾ। ਜੇ ਉਹਨਾਂ ਦਾ ਐਟੀਟਿਊਡ ਇਗਨੋਰ ਕਰਨ ਵਾਲਾ ਹੋਇਆ, ਟਾਲਣ ਵਾਲਾ ਹੋਇਆ। ਫੇਰ ਉਹ ਤੋਂ ਚੱਖਾ ਵੀ ਕੀਤਾ ਜਾ ਸਕਦਾ। ਉੱਥੋਂ ਵੀ ਕਹਾ ਕਿਸੇ ਪਾਸੇ ਵਧਿਆ ਜਾ ਸਕਦਾ ਇਹਨੂੰ ਦੇਖਾ ਕਰਨ ਦੀ ਹੁਣ ਤੱਕ ਜਿੰਨੇ ਵੀ ਧਰਨਾਕਾਰੀ ਗਏ ਆ ਆਪਣੇ ਸੰਗਰੂਰ ਨੇੜੇ ਨਹੀਂ ਲੱਗਣਦੇ ਡਾਂਗਾ ਮਾਰਦੇ ਦੇਖੋ ਜੀ ਡਾਂਗਾ ਜਿਹੜਾ ਬੰਦਾ ਯੋਧਾ ਹੁੰਦਾ ਤਾਂ ਜਿਹੜਾ ਉਹਨੇ ਜੰਗ ਦੇ ਵਿੱਚ ਜਾਣਾ ਹੁੰਦਾ ਮੈਦਾਨ ਚ ਹੁਣ ਇਹ ਨਹੀਂ ਦੇਖਣਾ ਹੁੰਦਾ ਵੀ ਮੇਰੀ ਗੋਲੀ ਬੱਜੂਗੀ ਜਾਂ ਮੇਰੀ ਬਾਹਰ ਟੁੱਟੂ ਜੇ ਲੱਤ ਟੁੱਟੂ ਇਸ ਕਰਕੇ ਅਸੀਂ ਮੈਦਾਨ ਚ ਜਾਣਾ ਕਾਹ ਸਰਕਾਰ ਦਾ ਕੰਮ ਆ ਸਾਡੇ ਤੇ ਉਹ ਡਾਗਾ ਮਾਰਦੇ ਹੱਥ ਨੂੰ ਸਿੱਟਦੀ ਐ ਬਾੜੀ ਸਿੱਟਦੀ ਐ ਉਹਦਾ ਧਰਮ ਹੈ ਸਾਡਾ ਧਰਮ ਹੈ ਲੜਨਾ ਉਹਨਾਂ ਦਾ ਧਰਮ ਹੈ ਕੁੱਟਣਾ ਕੁੱਟ ਕੇ ਦੇਖ ਲੈ ਜਿਹਨਾਂ ਦੀ ਖਾਤਰ ਅਸੀਂ ਲੋਕਾਂ ਦੀ ਖਾਤਰ ਕੁੱਟ ਖਾਵਾਂਗੇ ਉਹ ਵੀ ਫੇਰ ਉਹ ਚੁੱਪ ਕਰਕੇ ਨਹੀਂ ਬੈਠਣਗੇ ਇਹਨਾਂ ਨੂੰ ਉਹਦੀ ਕੀਮਤ ਚਾਰਨੀ ਪੈਣੀ ਹੈ ਧੰਨਵਾਦ ਓਕੇ ਇਧਰ ਵੀ ਪ੍ਰਧਾਨ ਸਾਹਿਬ ਜੀ ਗੱਲ ਇਧਰ ਕਰ ਲੋ ਧੰਨਵਾਦ ਇਧਰ ਕਰ ਲਓ ਆਪਣੇ ਸਾਰੇ ਇਲਾਕੇ ਇੱਕ ਮੈਂ ਇੱਕ ਹੋਰ ਹੈ ਮੇਰੇ ਨਾਲ ਉਹ ਵੀ ਲਾ ਦੁੱਤਾ ਹਾਂ ਲੱਗੇ ਕਿੱਥੇ ਹੈਗਾ ਕਿੱਥੇ ਤਾਂ ਤਾਂ ਹੀ ਜਾਵਾਂ ਆਪਣੇ ਦੰਦਾਂ ਤੇ ਉੱਪਰ ਕਰੀਂ ਚੰਗ ਬਟੀਆਂ ਚੰਗ ਬਟੀਆਂ ਬੱਚੇ ਪਾੜਾ ਕਰੂੰ ਲਓ ਜਿਹੜਾ ਬਾਪੂ ਕੁੰਡੇ ਉਹਨੇ ਨਾਲ ਕਰਦਾ ਰੋਟੀ ਸਾਰੇ ਪਾਸੇ ਚਾਕੇ ਬਾਪੂ ਜੀ ਮੀਟਿੰਗ ਕੱਲ ਵੀ ਕੀਤੀ ਗਈ ਸੀ ਕੱਲ ਵੀ ਮੇਰੇ ਨਾਲ ਦੁਬਾਰਾ ਹੀ ਘੰਟੀ ਮੀਟਿੰਗ ਚੱਲੀ ਹੈਗੀ ਤੇ ਅੱਜ ਤਾਂ 11 ਵਜੇ ਦਾ ਸਵਾ 7:00 ਮੇਰਾ ਕਹਿੰਦਾ ਵੀ 4 ਤੋਂ 5 ਟਾਈਮ ਤੱਕ ਦੇ। ਪ੍ਰਸ਼ਾਸਨ ਕਿਸੇ ਤਰੀਕੇ ਨਾਲ ਇਹਨੂੰ ਸਾਫਾ ਕੈਨਸਲ ਕਰਾਉਣਾ ਚਾਹੁੰਦਾ ਤੁਸੀਂ। ਉਹ ਐ ਸੰਤੈ ਖੜੀ ਅਣਜਾਣ ਨੇ। ਮੈਂ ਕਹਿੰਦਾ ਉਹ ਅਫਸਰ ਸਾਹਿਬ ਦੀ ਉਨੇ ਚੜੀ ਨੌਕਰੀ ਉਹ ਨਹੀਂ ਜਿੱਦਾਂ ਦੇ ਸੀ ਨਾ ਲੱਗਿਆ। ਕਿਹ ਕਿਹਣਾ ਤੁਸੀਂ ਕਿਹਾ ਵੀ ਕਿੰਨੀ ਜੱਥੇ ਬੰਦੀਆਂ। ਕੋਈ ਜੱਥੇ ਬੰਦੀ ਬਾਹਰ ਰਹੀ ਹੀ ਨਹੀਂ। ਇਹ ਨਾ ਰਹੇ। ਤੇ ਨਾ ਬਾਹਰ ਰਹਿ ਕੇ ਸਾਰਾ ਸਰਦਾਰ ਮੈਂ 37 ਜੱਥੇ ਬੰਦੀਆਂ ਵਾਂਗੂ ਮੈਨੂੰ ਭੇਜਿਆ ਗਿਆ। ਇਹ 14 ਸੇ ਬੋਲ ਕਿਉਂਣਾ ਸਾਰਾ ਕੁਝ ਹੋਣਾ ਹੈ। ਸਾਰੀਆਂ ਜੱਥਿਆਂ ਦੇ ਲੀਡਰ ਆਉਂਦੇ ਸਾਰੀਆਂ ਜੱਥਿਆਂ ਦੇ ਫਰਕ ਕਰੋ ਮੇਰੇ ਸਾਡਾ ਪ੍ਰੋਗਰਾਮ ਇਹ ਸੰਘਰਸ਼ ਉਨਾਂ ਚੱਕਰ ਯਾਰੀ ਰੂ ਅਸੀਂ ਕਰੇ ਨਹੀਂ ਆਦੇ ਲੀਡਰ ਜਿੰਨਾ ਚਰਪਾਨਾ ਰਹਿਣੀ ਕਿਹਾ ਦਾ ਬੈਠਾ ਕਰਕੇ ਜਿੰਨੇ ਲੀਡਰ ਸੀ ਕਰੇ ਨਹੀਂ ਜਾਵਾਂਗੇ ਜੇ ਮੈਂ ਦਿੱਲੀ ਤੁਨੀ ਆਈ ਤੀ ਜਿੰਨਾ ਚਰਪਾਨਾ ਬਿਨਾ ਸ਼ਰਤ ਅਸੀਂ ਕਿਉਂ ਜਸੈ ਨਹੀਂ ਆੜਿਆ ਲੱਖੀ ਨੇ ਉੱਥੇ ਕਿਹਾ ਬਿਨਾਂ ਸ਼ਰਤ ਤੋਂ ਰਹਿ ਆ ਕਰਾਂਗੇ ਇਹਨਾਂ ਦੇ ਸਰੀਰ ਦੇ ਲੀਡਰ ਨੇ ਕਿਹਾ ਬਿਨਾਂ ਸ਼ਰਤ ਤੋਂ ਰਹਿਣਗੇ ਮਾ ਪੂਰਾ ਠਗੜਾ ਕਰਕੇ ਕਿਹਾ ਵੀ ਬਿਨਾ ਜਵਾਲਤ ਬਿਨਾ ਸ਼ਰਤ ਤੁਰਿਆ ਆ ਕੇ ਰਕੇ ਲਿਆਵਾਂਗੇ ਕੋਈ ਚੰਤਰਾਂ ਕਰ ਲੋਕਾਂ ਨੇ ਤਾੜੀਆਂ ਪਾਈਆਂ ਤੇ ਜੇ ਹੁਣ ਅਸੀਂ ਜਵਾਲਤ ਕਰਾਵਾਂਗੇ ਤਾਂ ਚਾਰ ਬਾਲ ਦਾੜੀ ਦੀ ਕਿੰਨੂੰ ਤਕਾਵਾਂਗੇ ਤੁਸੀਂ ਮਤਲਬ ਜਾ ਕੇ ਬਿਲਕੁਲ ਨਹੀਂ ਸਹੀ ਗੱਲ ਹੈ ਕੋਈ ਪ੍ਰਸ਼ਾਸਨ ਕੁਝ ਕਰ ਲੇ ਤਾਜੀ ਕੱਤਰਬਾਈ ਸੰਨ ਨਹੀਂ ਪਤਾ ਉਹਦੇ ਬਾਰੇ ਅਸੀਂ ਨਹੀਂ ਕੁਝ ਕਰਕੇ ਦੇਵਾਂਗੇ ਹਾਂ ਅਸੀਂ ਇੱਕ ਖਾਤ ਜ਼ਰੂਰ ਦੇਵਾਂਗੇ ਐਸੈਸਮੈਂਟ ਦੰਨੇ ਹੋਣੇ ਆਵੇ ਸਾਡੇ ਦੇ ਪਰਚੇ ਝੂਠੇ ਪਾਏ ਨਹੀਂ ਉਹ ਅਸੀਂ ਜ਼ਰੂਰ ਦੇਵਾਂਗੇ ਵੀ ਸਾਹ ਭਾਨੇ ਦੇ ਉਹਦਾ ਪਰਿਵਾਰ ਦੇਊਗਾ ਵੀ ਝੂਠੇ ਪਰਚੇ ਆ ਨੇ ਮੈਂ ਫੇਰ ਤੁਹਾਡੇ ਨਾਲ ਇਹੀ ਐਲਾਨ ਕਰਦਾ ਜਿੰਨਾ ਚਿਰ ਭਾਨ ਠੀਕ ਹੈ ਨਾ ਗੱਲ ਉਹਨਾਂ ਚੱਕਰ ਬਿਲਕੁਲ ਸੰਘਰਸ਼ ਬੰਦ ਨਹੀਂ ਕਰਾਂਗੇ ਕਰਾਂਗੇ ਜਿੰਨਾ ਜਹਾ ਜੇ ਉਹ ਰਹਾ ਕਰਦਾਂਦੇ ਨੇ ਫਿਰ ਮੌਕੇ ਤੋਂ ਤੂੰ ਮੀਟਿੰਗ ਸੱਦ ਕੇ ਤੂੰ ਗੱਲ ਸੋਚੀ ਜਾ ਸਕਦੀ ਹੈ ਫਿਰ ਵੀ ਸ਼ਾਇਦ ਸਾਨੂੰ ਪ੍ਰੋਗਰਾਮ ਉੱਥੋਂ ਜਗਾ ਬਦਲੀ ਜਾ ਸਕਦੀ ਹੈ ਫਿਰ ਜੀਤੂ ਰੀਲ ਦੀ ਕਰ ਦਿੰਦੇ ਨੇ ਧਰ ਕੇ ਕੌਣ ਤੇ ਕੋਣ ਰੱਖਦਾ ਹੈ ਕਿ ਨਾ ਚਨਾਪੁਰ ਛੇਪ ਹੀ ਕਿਨੇ ਹੋਣਗੇ ਬਈ ਤਾਂ ਇਹਨਾਂ ਨੂੰ ਗੱਲ ਚਾਹੀਦੀ ਹੈ ਕਿ ਫਿਰ ਅਸੀਂ ਉਹ ਕਹਾਂਗੇ ਕਹਾਂਗੇ ਕਿ ਪਿੰਡ ਵਿੱਚ ਕੋਣ ਖਾਣਾ ਇਕੱਠਾ ਕਰ ਲਈ ਕਿਤੇ ਕਰ ਲਈਏ ਉਹ ਵੀ ਆਪ ਹੀ ਰਿਆਕ ਰੱਖਦੇ ਲੋਕਾਂ ਨੇ ਲੋਕਾਂ ਨੂੰ ਤਾਂ ਤੈਨੂੰ ਰਹਿ ਗਿਆ ਲੀਡਰਾਂ ਨਾਲ ਚੱਕ ਸਿਆਲ ਰਾਹ ਦੇਣਾ ਲੜਨ ਦਾ ਵਾ ਤਾਂ ਤੁਹਾਡੇ ਨਾਲ ਇਹੀ ਵਾਦਾ ਜਿੰਨੇ ਜਦ ਵਿੱਚ ਆਉਣ ਦਾ ਘਰ ਨਹੀਂ ਜਾਵਾਂਗੇ ਤੁਹਾਡਾ ਸਾਰਿਆਂ ਦਾ ਧੰਨਵਾਦ ਚਲੋ ਓਏ ਫੋਟੋ ਕਰਦੀ ਸੀ ਫੋਟੋ ਕਰਦੀ ਖੜਾ ਫੋਟੋ ਕਰਦੀ ਠੀਕ ਹੈ